ਜਿੱਥੇ ਇੱਕ ਪਾਸੇ ਚਿਮਨੀਆਂ ਚੋਂ ਨਿਕਲਦੇ ਧੂੰਏਂ ਦੇ ਗੁਬਾਰ ਵਾਤਾਵਰਨ ਨੂੰ ਪ੍ਰਦੂਸ਼ਿਤ ਕਰ ਰਹੇ ਨੇ, ਉੱਥੇ ਵਾਤਾਵਰਨ ਯੋਧੇ ਮੰਡੀ ਗੋਬਿੰਦਗੜ੍ਹ ਵਿਖੇ ਪਹੁੰਚੇ ਰੁੱਖ ਲਗਾਉਣ ਲਈ। ਅੱਜ ਦੇ ਇਸ ਵਿਸ਼ੇਸ਼ ਕਾਰਜ ਦੀ ਅਗਵਾਈ ਕਰ ਰਹੇ ਸਨ ਜਤਿੰਦਰ ਸਿੰਘ ਮਹਿਮੀ। ਮੁੱਖ ਮਹਿਮਾਨ ਵਜੋਂ ਧਰਮਿੰਦਰ ਸਿੰਘ ਰੂਪਰਾਏ ਹਾਜ਼ਰ ਹੋਏ। ਰੁੱਖ ਲਗਾਓ ਧਰਤੀ ਬਚਾਓ ਮੁਹਿੰਮ ਦੇ ਤਹਿਤ ਸੂਰਿਆ ਸਟੀਲ ਇੰਡਸਟਰੀ ਮੰਡੀ ਗੋਬਿੰਦਗੜ੍ਹ ਦੇ ਮਾਲਿਕ ਸਾਹਿਬਾਨ ਨੇ ਭਾਈ ਘਨੱਈਆ ਜੀ ਸੇਵਾ ਸੋਸਾਇਟੀ ਖੰਨਾ ਦੇ ਯੋਧਿਆਂ ਨੂੰ ਰੁੱਖ ਲਗਾਉਣ ਲਈ ਪਿਆਰ ਭਰਿਆ ਸੱਦਾ ਦਿੱਤਾ। ਇਸ ਮੁਹਿੰਮ ਦੇ ਵਿੱਚ ਸੂਰਿਆ ਸਟੀਲ ਇੰਡਸਟਰੀ ਦੇ ਵੱਖੋ ਵੱਖ ਲੇਬਰ, ਮਜ਼ਦੂਰ, ਸਿਕਿਉਰਿਟੀ ਗਾਰਡ, ਦਫ਼ਤਰ ਇੰਚਾਰਜ ਆਦਿ ਵੀਰਾਂ ਨੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਸਭ ਜਾਣਦੇ ਹੋ, ਭਾਈ ਘਨੱਈਆ ਜੀ ਸੇਵਾ ਸੋਸਾਇਟੀ ਪਿਛਲੇ ਪੰਦਰਾਂ ਸਾਲਾਂ ਤੋਂ ਰੁੱਖ ਲਗਾਓ ਧਰਤੀ ਬਚਾਓ ਮੁਹਿੰਮ ਤੇ ਕੰਮ ਕਰ ਰਹੀ ਹੈ। ਅੱਜ ਇੱਕ ਵਾਰ ਫਿਰ ਸੂਰਿਆ ਸਟੀਲ ਇੰਡਸਟਰੀ, ਜੋ ਕਿ ਮੰਡੀ ਗੋਬਿੰਦਗੜ੍ਹ ਵਿਖੇ ਹੈ, ਪਲਾਂਟੇਸ਼ਨ ਕਰਨ ਲਈ ਆਈ ਹੈ। ਇਸ ਤੋਂ ਪਹਿਲਾਂ ਵੀ ਇਸ ਏਰੀਏ ਦੇ ਵਿੱਚ ਢਾਈ ਤਿੰਨ ਸੌ ਪੌਦੇ ਲਗਾਏ ਗਏ ਸੀ ਦੋ ਸਾਲ ਪਹਿਲਾਂ, ਜੋ ਕਿ ਵੱਡੇ ਵੱਡੇ ਹੋ ਚੁੱਕੇ ਨੇ। ਪਿਛਲੇ ਗੇੜ ਦੇ ਵਿੱਚ ਮਹੀਨਾ ਪਹਿਲਾਂ ਵੀ ਇੱਥੇ ਪੌਦੇ ਲੱਗੇ ਨੇ ਦੋ ਸੌ, ਅੱਜ ਫਿਰ ਸੌ ਪੌਦਾ ਇੱਥੇ ਟੀਮ ਔਰ ਪੂਰੇ ਸਹਿਯੋਗ ਜਿਹੜਾ ਮਿਲ ਮਾਲਕਾਂ ਦਾ, ਸਟਾਫ ਦਾ ਨਾਲ ਹੈ। ਤੇ ਅੱਜ ਆਪਾਂ ਗੱਲਬਾਤ ਕਰਦੇ ਹਾਂ ਇੱਥੇ ਦੇ ਪਤਵੰਤੇ ਸੱਜਣਾ ਨਾਲ। ਅੱਜ ਸਾਡੇ ਵਿੱਚ ਰੁੱਖ ਲਗਾਓ ਧਰਤੀ ਬਚਾਓ ਮੁਹਿੰਮ ਨੂੰ ਲੈ ਕੇ ਸਾਡੇ ਮੁੱਖ ਮਹਿਮਾਨ ਨੇ ਇੰਡਸਟਰੀ ਟ੍ਰੇਡ ਵਿੰਗ ਦੇ ਸੈਕਟਰੀ ਪੰਜਾਬ ਤੋਂ, ਆਮ ਆਦਮੀ ਪਾਰਟੀ ਤੋਂ ਧਰਮਿੰਦਰ ਸਿੰਘ ਰੂਪਰਾਏ। ਉਸ ਦੇ ਨਾਲ ਨਾਲ ਉਹ ਸ਼ਖਸੀਅਤਾਂ ਹਾਜ਼ਰ ਨੇ ਜੋ ਵਾਤਾਵਰਣ ਪ੍ਰੇਮੀ ਨੇ, ਸਾਡੇ ਗੁਰਮੀਤ ਸਿੰਘ ਫੌਜੀ ਵੀਰ, ਜਤਿੰਦਰ ਸਿੰਘ ਜੀ, ਅਮਰਤ ਸਿੰਘ ਜੀ, ਭੁਪਿੰਦਰ ਸਿੰਘ ਜੀ, ਉਸ ਦੇ ਨਾਲ ਨਾਲ ਮਾਲੀ ਵੀ ਹਾਜ਼ਰ ਹੈ ਤੇ ਸਟਾਫ ਵੀ ਹਾਜ਼ਰ ਹੈ। ਗੱਲਬਾਤ ਕਰਦੇ ਹਾਂ। ਧੰਨਵਾਦ ਜੀ ਭੁਪਿ- ਅਹ ਆਪਣੇ ਧਰਮਿੰਦਰ ਸਿੰਘ ਰੂਪਰਾਏ ਜੀ, ਅੱਜ ਇੱਕ ਵਾਰ ਤੁਸੀਂ ਫਿਰ ਸ਼ੋਭਾ ਵਧਾਈ, ਭਾਈ ਘਨੱਈਆ ਜੀ ਸੇਵਾ ਸੋਸਾਇਟੀ ਦੇ ਨਾਲ ਪਲਾਂਟੇਸ਼ਨ ਕਰਨ ਲਈ ਆਏ ਹੋ।
ਬਿਲਕੁਲ, ਬਹੁਤ ਅੱਛਾ ਪਲੇਟਫਾਰਮ ਹੈ ਭਾਈ ਘਨੱਈਆ ਜੀ, ਔਰ ਉਹਨਾਂ ਦੇ ਸਾਰੇ ਮੈਂਬਰ ਸਾਹਿਬਾਂ ਨੂੰ ਮੈਂ ਵਧਾਈ ਦਿੰਦਾ ਕਿ ਅੱਜ ਫੇਰ ਤੁਸੀਂ ਜੋ ਇੱਕ ਵਾਤਾਵਰਨ ਨੂੰ ਸਾਫ਼ ਰੱਖਣ ਵਾਸਤੇ ਸਸਤਾ ਔਰ ਵਧੀਆ ਉਪਰਾਲਾ ਹੈ, ਉਹ ਤੁਸੀਂ ਕਰਨ ਜਾ ਰਹੇ ਹੋ। ਇਸ ਫੈਕਟਰੀ ਦੇ ਵਿੱਚ ਜਿੰਨਾ ਵੀ ਪੋਲਿਊਸ਼ਨ ਨਿਕਲੂਗਾ, ਉਹਦਾ ਇਹਨਾਂ ਨੇ ਇੰਤਜ਼ਾਮ ਤਾਂ ਕੀਤਾ ਹੀ ਹੋਇਆ, ਨਾਲ ਦੀ ਨਾਲ ਇਹ ਦਰਖਤ ਲਾ ਕਰਕੇ ਜਿਹੜਾ ਬਚਿਆ ਵਾਤਾਵਰਨ ਨੂੰ ਉਹ ਵੀ ਸ਼ੁੱਧ ਇਹਨਾਂ ਨੇ ਕਰ ਦੇਣਾ। ਜੇ ਅਗਰ ਫਲ ਦੀ ਗੱਲ ਕਰੀਏ, ਤੁਸੀਂ ਦਿਖਾ ਸਕਦੇ ਹੋ, ਜਾਮਣ ਵੀ ਹੈ, ਹੋਰ ਜਿੰਨੇ ਵੀ ਤਰ੍ਹਾਂ ਦੇ ਹੈਗੇ ਇੱਥੇ ਬੂਟੇ ਰੱਖੇ ਆ, ਪਿੱਛੇ ਵੀ ਹੋਰ ਪਏ ਆ। ਇਹਨਾਂ ਨੇ ਇੱਕ ਮੁਹਿੰਮ ਕੀਤਾ, ਇੱਕ ਦਿਨ ਪਹਿਲਾਂ ਵੀ ਲਾ ਕੇ ਗਏ ਆ, ਅੱਜ ਵੀ ਲਾ ਰਹੇ ਆ। ਜਿੰਨਾ ਵੀ ਲੱਗੇਗਾ ਅੱਜ ਤੁਸੀਂ ਲਾਓਗੇ, ਬਹੁਤ ਅੱਛਾ ਉਪਰਾਲਾ ਹੈ। ਸਾਨੂੰ ਤੁਸੀਂ ਬੁਲਾਇਆ, ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ ਜੀ। ਗੱਲਬਾਤ ਕਰਦੇ ਹਾਂ ਭਾਈ ਘਨੱਈਆ ਜੀ ਸੇਵਾ ਸੋਸਾਇਟੀ ਦੇ ਜਨਰਲ ਸਕੱਤਰ ਜਤਿੰਦਰ ਸਿੰਘ ਮਹਿਮੀ ਜੀ। ਅੱਜ ਕਿਵੇਂ ਦਾ ਮਹਿਸੂਸ ਕਰ ਰਹੇ ਹੋ ਇਸ ਫੈਕਟਰੀ ਦੇ ਵਿੱਚ? ਅੱਜ ਤੁਸੀਂ ਦੂਜੀ ਵਾਰ ਆਏ ਹੋ। ਦੋ ਸਾਲ ਪਹਿਲਾਂ ਜੋ ਰੁੱਖ ਤੁਸੀਂ ਵੱਡੇ ਵੱਡੇ ਇੱਥੇ ਦੇਖੇ, ਉਹਨਾਂ ਨੂੰ ਦੇਖ ਕੇ ਕੀ ਮਹਿਸੂਸ ਕੀਤਾ?
ਦੇਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਭਾਈ ਘਨੱਈਆ ਜੀ ਸੇਵਾ ਸੋਸਾਇਟੀ ਵੱਲੋਂ ਨਿਰੰਤਰ ਪਿਛਲੇ ਕਈ ਸਾਲਾਂ ਤੋਂ ਰੁੱਖ ਲਗਾਓ ਧਰਤੀ ਬਚਾਓ ਮੁਹਿੰਮ ਨੂੰ ਚਲਾਈ ਜਾ ਰਹੀ ਹੈ ਤੇ ਅੱਗੇ ਵਧਦੀ ਜਾ ਰਹੀ ਹੈ। ਜਿਵੇਂ ਅੱਜ ਤੋਂ ਦੋ ਸਾਲ ਪਹਿਲਾਂ ਆਪਾਂ ਇਸੇ ਇੰਡਸਟਰੀ 'ਚ ਆਏ ਸੀ, ਆਪਾਂ ਉਦੋਂ ਬਿਲਕੁਲ ਹੀ ਸ਼ੁਰੂਆਤ ਕੀਤੀ ਸੀ ਇਸ ਇੰਡਸਟਰੀ 'ਚ। ਅੱਜ ਦੇਖੋ ਕਿੱਡੇ ਕਿੱਡੇ ਪਲਾਂਟਸ ਹੋ ਚੁੱਕੇ ਨੇ ਤੇ ਨਾਲ ਨਾਲ ਅੱਜ ਹੋਰ ਵੀ ਪਲਾਂਟੇਸ਼ਨ ਕਰਨੀ ਆ ਤੇ ਉਮੀਦ ਕਰਦਾ ਕਿ ਇਹ ਵੀ ਪਲਾਂਟੇਸ਼ਨ ਜਿਹੜੇ ਬ- ਬੂਟੇ ਆ ਵੱਡੇ ਹੋ ਕੇ ਜਿਹੜੇ ਸਾਡੇ ਵਾਤਾਵਰਨ ਨੂੰ ਸ਼ੁੱਧ ਕਰਨਗੇ। ਤੇ ਨਾਲ ਨਾਲ ਇਸ ਇੰਡਸਟਰੀ ਦੇ ਮਾਲਕ ਸਾਹਿਬਾਨਾਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜੇ ਵਾਤਾਵਰਨ ਨੂੰ ਲੈ ਕੇ ਇੰਨੇ ਅਵੇਅਰ ਨੇ ਤੇ ਬ- ਹਮੇਸ਼ਾ ਹੀ ਕੋਸ਼ਿਸ਼ ਕਰਦੇ ਆ ਵੀ ਜੇ ਪੋਲਿਊਟਡ ਇੰਡਸਟਰੀ ਪੋਲਿਊਸ਼ਨ ਕਰਦੀ ਆ ਤੇ ਨਾਲ ਨਾਲ ਅਸੀਂ ਚੁਗਿਰਦੇ ਨੂੰ ਹਰਾ ਭਰਾ ਰੱਖਣ ਲਈ, ਸਾਫ਼ ਰੱਖਣ ਲਈ ਆਪਾਂ ਪਲਾਂਟੇਸ਼ਨ ਵੀ ਕਰੀਏ। ਇਹ ਬਹੁਤ ਵੱਡੀ ਸੋਚ ਆ। ਬਾਕੀ ਨਿਰੰਤਰ ਸੇਵਾਵਾਂ ਜਾਰੀ ਨੇ ਜੀ। ਆਓ ਮਿਲ ਜੁਲ ਕੇ ਆਪਾਂ ਆਪਣੇ ਵਾਤਾਵਰਨ ਨੂੰ ਸਾਫ਼ ਹਰਿਆ ਭਰਿਆ ਰੱਖੀਏ, ਵੱਧ ਤੋਂ ਵੱਧ ਬੂਟੇ ਲਾ ਕੇ ਆਪਣੇ ਖੰਨੇ ਸ਼ਹਿਰ ਨੂੰ, ਆਲੇ ਦੁਆਲੇ ਦੇ ਇਲਾਕੇ ਨੂੰ ਸਾਫ਼ ਸੁਥਰਾ ਰੱਖੀਏ, ਆਪਣੇ ਪੰਜਾਬ ਨੂੰ ਹਰਿਆ ਭਰਿਆ ਤੇ ਰੰਗਲਾ ਪੰਜਾਬ ਬਣਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਸਾਡੇ ਵਿੱਚ ਹਾਰ ਨੇ ਹਾਜ਼ਰ ਨੇ ਸੂਰਿਆ ਸਟੀਲ ਇੰਡਸਟਰੀ ਤੋਂ ਅੰਮ੍ਰਿਤਪਾਲ ਸਿੰਘ ਜੀ, ਜੋ ਕਿ ਇਹਨਾਂ ਦੀ ਜ਼ਿੰਮੇਵਾਰੀ ਲਗਾਈ ਗਈ ਹੈ ਇੰਡਸਟਰੀ ਵੱਲੋਂ, ਇਹੀ ਸਾਰੀ ਦੇਖ ਰੇਖ ਕਰ ਰਹੇ ਨੇ। ਪਲਾਂਟੇਸ਼ਨ ਮਾਲੀ ਨਾਲ ਗੱਲਬਾਤ ਕਰਦੇ ਨੇ, ਖੱਡੇ ਕਢਵਾਉਂਦੇ ਨੇ। ਵੀਰ ਜੀ, ਕਿਵੇਂ ਮਹਿਸੂਸ ਕਰ ਰਹੇ ਹੋ?
ਦੇਖੋ ਜੀ, ਸਾਰਿਆਂ ਨੂੰ ਸਭ ਤੋਂ ਪਹਿਲਾਂ ਸਤਿ ਸ਼੍ਰੀ ਅਕਾਲ। ਬਹੁਤ ਚੰਗਾ ਉਪਰਾਲਾ ਜੀ। ਜੋ ਅੱਜ ਕੱਲ੍ਹ ਵਾਤਾਵਰਨ 'ਚ ਸਮੱਸਿਆਵਾਂ ਚੱਲ ਰਹੀਆਂ ਨੇ, ਉਹਨਾਂ ਨੂੰ ਵੀ ਦੂਰ ਕੀਤਾ ਜਾ ਸਕਦਾ ਹੈ ਆਪਣੇ ਬੂਟੇ ਲਗਾ ਕੇ। ਸੋ ਬਹੁਤ ਚੰਗਾ ਲੱਗਿਆ ਜੀ ਸਾਰਿਆਂ ਨੂੰ ਮਿਲ ਕੇ, ਬਹੁਤ ਵਧੀਆ ਜੀ।
ਧੰਨਵਾਦ ਜੀ। ਸਾਡੇ ਵਿੱਚ ਭੁਪਿੰਦਰ ਸਿੰਘ ਸਰਾਂ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕੀ ਫਤਿਹ।
ਮੈਂ ਸੰਗਤਾਂ ਨੂੰ ਦੱਸਣਾ ਚਾਹੁੰਦਾ ਵੀ ਉਹ ਸ਼ਖਸੀਅਤ ਨੇ ਜੋ ਪਿੱਪਲ ਬਰੋਟਿਆਂ ਦੇ ਰਾਖੇ ਨੇ। ਕੰਧਾਂ ਚੋਂ, ਪਿੱਲਰਾਂ ਚੋਂ, ਟੈਂਕੀਆਂ ਤੋਂ ਪਿੱਪਲ ਬਰੋਟੇ ਕੱਢ ਕੇ, ਜੋ ਕਿ ਆਪ ਆਪ ਮੁਹਾਰੇ ਹੋਏ ਹੁੰਦੇ ਨੇ, ਤਾਂ ਉਹਨਾਂ ਨੂੰ ਖੁੱਲੀ ਜਗ੍ਹਾ 'ਚ ਲਗਾਉਂਦੇ ਨੇ। ਵੀਰ ਜੀ, ਅੱਜ ਤੁਸੀਂ ਟੀਮ ਦੇ ਨਾਲ ਇੱਕ ਵਾਰ ਫਿਰ ਜੁੜੇ ਹੋ, ਕਿਵੇਂ ਮਹਿਸੂਸ ਕਰ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਬਹੁਤ ਆਪਣੇ ਆਪ ਨੂੰ ਖੁਸ਼ ਨਸੀਬ ਸਮਝਦਾ ਕਿ ਨਿੰਮਾ ਜੀ ਦੀ ਕਿਰਪਾ ਸਦਕਾ ਤੇ ਸਾਡੀ ਜੋ ਸੰਸਥਾ ਹੈ ਭਾਈ ਘਨੱਈਆ ਸੇਵਾ ਸੋਸਾਇਟੀ, ਇਹਨਾਂ ਦੇ ਨਾਲ ਮਿਲ ਕੇ ਜਿਹੜਾ ਬੂਟੇ ਲਗਾਉਣ ਦਾ ਕਾਰਜ ਆ ਜਿਹੜਾ ਕਰਦੇ ਆ, ਔਰ ਪਿੱਪਲ, ਬਰੋਟੇ, ਨਿੰਮਾਂ ਜੋ ਆਪ ਮੈਂ ਤਿਆਰ ਕੀਤੀਆਂ ਨੇ, ਉਹ ਵੀ ਅਸੀਂ ਲਗਾਈਆਂ ਨੇ ਔਰ ਉਹ ਹੋਰ ਵੀ ਤਿਆਰ ਕਰੀਆਂ ਪਈਆਂ ਨੇ। ਕਿਤੇ ਵੀ ਲਗਾਉਣੀਆਂ ਨੇ ਤਾਂ ਦੱਸ ਸਕਦੇ ਹੋ। ਮੈਂ ਇਹੀ ਬੇਨਤੀ ਕਰੂੰਗਾ ਕਿ ਹਰੇਕ ਬੰਦਾ ਇੱਕ ਇੱਕ ਰੁੱਖ ਜ਼ਰੂਰ ਲਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਰੁੱਖ ਲਗਾਓ, ਰੁੱਖ ਲਗਾਓ,
ਧਰਤੀ ਬਚਾਓ।
ਧਰਤੀ ਬਚਾਓ, ਧਰਤੀ ਬਚਾਓ, ਧਰਤੀ ਬਚਾਓ, ਧਰਤੀ ਬਚਾਓ, ਧਰਤੀ ਬਚਾਓ, ਧਰਤੀ ਬਚਾਓ, ਧਰਤੀ ਬਚਾਓ।
ਰੁੱਖ ਲਗਾਓ, ਰੁੱਖ ਲਗਾਓ, ਰੁੱਖ ਲਗਾਓ, ਰੁੱਖ ਲਗਾਓ, ਰੁੱਖ ਲਗਾਓ, ਰੁੱਖ ਲਗਾਓ।